ਇਸ ਤਰ੍ਹਾਂ ਦੇਖਦੇ ਹਾਂ ਤੇ ਡਰਗਸ ਤੇਰੇ ਵਿੱਚ ਹੋਵੇਗਾ ਰੋਕ ਵੀ ਨੇ ਸਭ ਗਲਤ ਹੈ ਕੋਈ ਤੇਰੇ ਕੋਲ ਕੋਈ ਤੁਹਾਡਾ ਰਿਸ਼ਤੇਦਾਰ ਹੋਵੇ ਤੁਸੀਂ ਜਾਣੋਗੇ ਕਿ ਦੰਗੇ ਚੁਰੇ ਕਮਟ ਹੋਸ਼ਾ ਇਸ ਤਰ੍ਹਾਂ ਦੇਖਦੇ ਹਾਂ ਤੇ ਡਰਗਸ ਤੇਰੇ ਵਿੱਚ ਹੋਵੇਗਾ ਰੋਕ ਵੀ ਨੇ ਸਭ ਗਲਤ ਹੈ ਗਲਤ ਨਹੀਂ ਤੁਹਾਨੂੰ ਤਾਂ ਨਹੀਂ ਜਾਂਦਾ ਜੀ ਲਗਾਤਾਰ ਬੁਲਾ ਬੁਲਾ ਕਰਤ ਲੋਕ ਪੈ ਜਾਂਦੀ ਹੈ ਮਿਲਦੀ ਮਸਤੀ ਹੋ ਬਾਬਾ ਜੀ ਕਿੰਧੁਰਾ ਜੀ ਬਾਬਾ ਜੀ ਤੁਹਾਡੇ ਰਿਸ਼ਤੇਦਾਰ ਹੋਵੇ ਤੁਸੀਂ ਜਾਣਦੇ ਹੋ ਕਿ ਬਾਬਾ ਜੀ ਬਾਬਾ ਜੀ ਬਾਬਾ ਜੀ ਇਸ ਤਰ੍ਹਾਂ ਦਾ ਲੱਗੇ ਕਿ ਕਿਸੇ ਦੀ ਗੱਲ ਹੋਈ ਹੈ ਪਰਿਵਾਰਕ ਤੌਰ ਤੇ ਵੀ ਹੋਵੇ ਜੀ ਜੇ ਜਦੋਂ ਆਪਾਂ ਆਪਣੇ 11 ਦੋਸਤਾਂ ਨਾਲ ਗੱਲਾਂ ਕਰਦੇ ਹਾਂ ਜੀ ਕਿਸ ਤਰ੍ਹਾਂ ਕਿ ਉਹ ਹੋਰ ਕੋਈ ਅੰਦਰ ਘਰ ਆ ਥੋੜਾ ਜਿਹਾ ਤੁਹਾਨੂੰ ਕੋਈ ਪਰਿਵਾਰ ਲਈ ਨਕਸਰ ਦਿੱਤੀ ਗਈ ਕੋਈ 300 ਰੁਪਏ ਆ ਗਏ ਹੂੰ ਅੰਦਰੋਂ ਗੱਲਾਂ ਹੁੰਦੀਆਂ ਸਾਰੀਆਂ ਤਾਂ ਨਹੀਂ ਕਿਚੀ ਹੁੰਦੀਆਂ ਚਲੋ ਮਾਈਂਡੀਸ ਦੇ ਕਰੇ ਕਿਵੇਂ ਸਟੈਟਸ ਚਲੋ ਸਰ ਡਰਾ ਡਰਾਕਸ ਦਾ ਜਿਹੜਾ ਲੱਗਿਆ ਅਰੋਹ ਉਹ ਕਿਸ ਤਰ੍ਹਾਂ ਦੇਖੀ ਨਹੀਂ ਜੀ ਬਸ ਕਿਤੇ ਲਾਇਆ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆ ਵੱਲੋਂ ਹੋਣਾ ਤੇ ਜਿਹੜੇ ਹੈਗਾ ਕਿਸ ਤਰ੍ਹਾਂ ਚੌਧਰੀ ਸਾਹਿਬ ਸ਼ੋਪਾ ਨਹੀਂ ਦਿੰਦੀ ਚਲੋ ਚਲੋ ਸਰ ਚਲੋ ਪਲੀਜ਼ ਇੱਕ ਕਮੈਂਟ ਕਰਾਂ ਹਾਂ ਜੀ ਸ਼ੋਪਾ ਨਹੀਂ ਦਿੰਦੀ ਸਰ ਜ਼ਿੰਮੇਵਾਰੀ ਆਪਣੀ ਜਗ੍ਹਾ ਤੇ ਹੈ ਸਰਕਾਰ ਜੋ ਕਰਿਓ ਨਾ ਜਿਹੜੇ ਡਰੱਗਸ ਦੇ ਜਿਹੜੇ ਝੂਠੇ ਰੂਪ ਨੇ ਸਭ ਗਲਤ